ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਡੇ ਲਈ ਮਿਕਸ ਜਿਹੀ ਵੈਰਾਈਟੀ ਲੈ ਕੇ ਆਏ ਹਾਂਗੇ। ਕੁਛ ਸਟਿਚ ਕੀਤੇ ਹੋਏ ਸੂਟ ਨੇ ਤੇ ਕੁਛ ਕੁ ਆਪਣੇ ਮਸ਼ੀਨ ਵਰਕ ਦੇ ਸੂਟ ਨੇ, ਕੁਛ ਕੁ ਬਰਬਰੀ ਦੇ ਪ੍ਰਿੰਟ ਦਿਖਾਵਾਂਗੇ ਆਪਾਂ ਤੁਹਾਨੂੰ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲਾਈਨਿੰਗ ਵਾਲਾ ਸਟੱਫ ਹੈ, ਖਾਦੀ ਲੀਲਨ ਟਾਈਪ ਸਟੱਫ ਹੈ। ਇਹ ਲਾਈਨਸ ਬਣੀ ਹੋਈਆਂ ਨੇ ਤੇ ਆਰੀ ਦਾ ਸਾਰਾ ਇਹਦੇ ਤੇ ਕੰਮ ਹੋਇਆ ਹੋਇਆ। ਇਦਾਂ ਇਹ ਪੈਨਲ ਬਣੇ ਹੋਏ ਨੇ ਇਹਦੇ ਉੱਪਰ, ਸਾਰੀ ਸ਼ਰਟ ਦੇ ਉੱਪਰ ਇਦਾਂ ਵਰਕ ਆਊਗਾ ਇਹ। ਬਾਜੂ ਦੇ ਉੱਪਰ ਹੀ ਇਹ ਵਾਲਾ ਕੰਮ ਰਹੂਗਾ। ਔਰ ਇਹਦੇ ਨਾਲ ਹੀ ਤੁਹਾਨੂੰ ਹਾਫ ਪਿਓਰ ਦਾ ਦੁਪੱਟਾ ਜਿਹੜਾ ਆਪਾਂ ਨੇ ਇਹ ਟਾਈ ਡਾਈ ਕਰਵਾਇਆ ਹੋਇਆ। ਦੁਪੱਟੇ ਦੀ ਫਿਨਿਸ਼ਿੰਗ ਹੋਣੀ ਹਾਲੇ ਬਾਕੀ ਆ। ਜਿਹੜੇ ਵੀ ਇਹ ਸੂਟ ਨੇਗੇ, ਜਿਵੇਂ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਦੋ ਹਜ਼ਾਰ ਤੋਂ ਪੱਚੀ ਸੌ ਦੀ ਇਸ ਰੇਂਜ ਦੇ ਵਿੱਚ ਸੂਟ ਆਉਣਗੇ ਜਿਹੜੇ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਅੱਜ। ਦੁਪੱਟੇ ਇਹਨਾਂ ਨਾਲ ਤੁਹਾਨੂੰ ਰੈਡੀ ਮਿਲਣਗੇ। ਲੇਸ ਵਗੈਰਾ ਦੀ ਫਿਨਿਸ਼ਿੰਗ ਜਿਹੜੀ ਆਪਾਂ ਉਹ ਕਰਕੇ ਦੇਵਾਂਗੇ। ਠੀਕ ਹੈ ਜੀ। ਸਟੱਫ ਅਲੱਗ-ਅਲੱਗ ਹੋਊਗਾ। ਨੈਕਸਟ ਬਰਬਰੀ ਚੈੱਕ ਕਹਿ ਦਿੰਦੇ ਨੇ ਸਟੱਫ ਨੂੰ। ਇਹਦੇ ਵਿੱਚ ਹਲਕਾ ਜਿਹਾ ਆਪਾਂ ਨੇ ਜਿਹੜਾ ਇਹ ਹੈਂਡ ਟੱਚ ਦਿੱਤਾ ਹੋਇਆ, ਮਸ਼ੀਨੀ ਆਰੀ ਦਾ ਹੀ ਕੰਮ ਹੈ ਸਾਰਾ ਇਹ ਵੀ। ਇੱਦਾਂ ਹੀ ਘੇਰੇ ਦਾ ਕੰਮ ਹੈ ਤੇ ਇਹ ਪੈਨਲ ਬਣੇ ਹੋਏ ਨੇ। ਇਹ ਵਾਲਾ ਜਿਹੜਾ ਵਰਕ ਹੈ ਇਹਦਾ ਬਾਜੂ ਦਾ ਵਰਕ ਹੈ। ਤੇ ਇਹਦੇ ਨਾਲ ਦੁਪੱਟਾ ਜਿਹੜਾ ਬਹੁਤ ਹੀ ਸੋਹਣਾ ਸਟੱਫ ਹੈ ਦੁਪੱਟੇ ਦਾ। ਤਿੰਨ ਸੌ ਪੰਜਾਹ ਦਾ ਇਹ ਦੁਪੱਟਾ ਪਊਗਾ ਤੁਹਾਨੂੰ। ਇਦਾਂ ਹੀ ਆਪਾਂ ਜਿਹੜੀ ਪੱਲਿਆਂ ਦੇ ਉੱਪਰ ਇਹ ਲੜਾਂ ਦੇ ਉੱਪਰ ਟਾਈ ਡਾਈ ਕਰਵਾਈ ਹੈ, ਵਿੱਚੋਂ ਜਿਹੜਾ ਇਹ ਪਲੇਨ ਰੱਖਿਆ ਗਿਆ। ਇੱਦਾਂ ਲਾਈਨਸ ਵਾਲਾ ਦੁਪੱਟਾ ਹੈ। ਜੇ ਤੁਸੀਂ ਦੁਪੱਟੇ ਵੀ ਮੰਗਵਾਉਣੇ ਹੈ, ਇਹ ਵੀ ਇਕੱਲੇ ਮੰਗਵਾ ਸਕਦੇ ਵਾਈਟ ਕਲਰ 'ਚ। ਤਿੰਨ ਸੌ ਪੰਜਾਹ ਦਾ ਦੁਪੱਟਾ ਪਏਗਾ ਤੁਹਾਨੂੰ ਇਹ ਵਿਦਆਊਟ ਡਾਈ ਵਾਈਟ। ਨੈਕਸਟ ਇੱਕ ਆਪਣੇ ਕੋਲੇ ਹੈਗਾ ਵਰਕ ਵਾਲਾ ਇਹ ਵਾਲਾ ਸੂਟ। ਇਹਦੀ ਜਿਹੜੀ ਕਾਸਟ ਹੈ ਤੇਰਾਂ ਸੌ ਰਹੂਗੀ ਵਿਦਆਊਟ ਦੁਪੱਟਾ। ਇਹ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਸ਼ੋਅ ਕੀਤਾ ਹੋਣਾ, ਬਟ ਹੁਣ ਇਹਦਾ ਜਿਹੜਾ ਆਪਾਂ ਨੇ ਇਹ ਦੁਪੱਟਾ ਰੈਡੀ ਕਰਾਇਆ ਨਾਲ। ਇਹ ਵਾਲੇ ਦਾ ਫਰੰਟ ਦਾ ਕੰਮ ਹੈ ਔਰ ਇਹ ਜਿਹੜਾ ਇਹਦਾ ਬਾਜੂ ਦਾ ਕੰਮ ਹੈ। ਫੋਰ ਸਾਈਡ ਜਿਹੜੇ ਇਹਦੀ ਆਪਾਂ ਨੇ ਇੱਦਾਂ ਟਾਈ ਡਾਈ ਕਰਾਈ ਹੈ। ਠੀਕ ਹੈ ਜੀ।
ਸਤਾਰਾਂ ਸੌ ਦੇ ਵਿੱਚ ਇਹ ਵਿਦ ਦੁਪੱਟਾ ਪਏਗਾ ਤੁਹਾਨੂੰ। ਹੁਣ ਆਪਾਂ ਇੱਕ ਤੁਹਾਨੂੰ ਬਰਬਰੀ ਦਾ ਸਟੱਫ ਦਿਖਾਉਂਦੇ ਹਾਂ। ਬਹੁਤ ਹੀ ਸੋਹਣਾ ਸਟੱਫ ਹੈ ਇਹ ਬਰਬਰੀ ਜਿਹੜਾ। ਇਹ ਇਹ ਪ੍ਰਿੰਟ ਦੇ ਵਿੱਚ ਤੁਹਾਨੂੰ ਕਈ ਕਲਰ ਮਿਲ ਜਾਣਗੇ ਆਪਣੇ ਕੋਲੇ। ਤੁਸੀਂ ਸਾਨੂੰ WhatsApp ਕਰਿਓ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ, ਆਪਾਂ ਤੁਹਾਨੂੰ ਕਲਰ ਵਗੈਰਾ ਦੀ ਫੋਟੋ ਹੈ ਜਿਹੜੀ ਉਹ ਸ਼ੇਅਰ ਕਰ ਦਾਂਗੇ। ਇਹ ਵਾਲਾ ਸੂਟ ਹੈ ਜਿਹੜਾ ਆਪਾਂ ਨੇ ਇਹ ਸੇਲ ਕਰ ਚੁੱਕੇ ਹਾਂ। ਇਹਦੇ ਨਾਲ ਬਰਬਰੀ ਦੀ ਬਾਟਮ ਕਰਾਈ ਹੈ, ਸੇਮ ਕਲਰ ਦੀ ਉਹ ਕਰਾਈ ਹੈ, ਬੇਸ ਕਲਰ ਦੀ। ਵੀਡੀਓ ਦੇ ਵਿੱਚ ਹੋ ਸਕਦਾ ਜ਼ਿਆਦਾ ਡਾਰਕ ਆਉਂਦੀ ਹੋਵੇ, ਬਟ ਥੋੜਾ ਜਿਹਾ ਫਰਕ ਹੈ ਜਿਹੜਾ ਇਦਾਂ ਹੀ ਕੰਨੀ ਦੇ ਨਾਲ ਮੈਚ ਕਰਦੀ ਹੈ। ਠੀਕ ਹੈ ਜੀ। ਅਠਾਰਾਂ ਸੌ ਦਾ ਤੁਹਾਨੂੰ ਮੈਚਿੰਗ ਸੂਟ ਪੈਣਾ ਸੀਗਾ। ਇਹਦੇ ਵਿੱਚ ਆਪਣੇ ਕੋਲ ਇੱਕ ਚਿਨਾਰ ਬ੍ਰਾਂਡ ਦੀ ਬਰਬਰੀ ਹੈ। ਇਹ ਵਾਲਾ ਪ੍ਰਿੰਟ ਹੈ ਜਿਹੜਾ ਉਹ ਆਪਾਂ ਨੇ ਸੇਲ ਵਾਸਤੇ ਰੱਖਿਆ ਹੋਇਆ। ਅਗਰ ਕਿਸੇ ਭੈਣ ਨੇ ਲੈਣਾ ਹੋਵੇ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਇਹ ਪ੍ਰੋਪਰ ਮਜੈਂਟਾ ਕਲਰ ਦੀ ਬਾਟਮ ਹੈ। ਅਗਰ ਤੁਸੀਂ ਇਹਦੇ ਵਿੱਚੋਂ ਕੋਈ ਲਾਈਟ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਲਾਈਟ ਕਲਰ ਦੀ ਬਾਟਮ ਵੀ ਅਵੇਲੇਬਲ ਕਰਵਾ ਦਾਂਗੇ ਤੁਹਾਨੂੰ। ਮਜੈਂਟਾ ਨਹੀਂ ਲੈਣੀ ਕਿਸੇ ਕਸਟਮਰ ਨੇ ਤਾਂ ਉੱਦਾਂ ਵੀ ਹੋ ਜਾਊਗਾ। ਠੀਕ ਹੈ ਜੀ। ਚਿਨਾਰ ਬ੍ਰਾਂਡ ਦੀ ਬਰਬਰੀ ਹੈ ਜਿਹੜਾ ਕਿ ਹੁਣ ਇਹ ਲੈਸ ਦੇ ਵਿੱਚ ਸਿਰਫ ਅਠਾਰਾਂ ਸੌ ਦੇ ਵਿੱਚ ਪਊਗਾ ਤੁਹਾਨੂੰ ਸੂਟ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁਝ ਆਪਣੇ ਸਟਿਚ ਕੀਤੇ ਹੋਏ ਸੂਟ। ਸਭ ਤੋਂ ਪਹਿਲਾਂ ਇਹਦੀ ਨੈਕ ਲਾਈਨ ਦੇਖੋ। ਇਹਦੇ ਤੇ ਐਂਕਰ ਥ੍ਰੈਡ ਦਾ ਕੰਮ ਕਰਕੇ ਜਿਹੜੇ ਆਪਾਂ ਬਟਨ ਵਗੈਰਾ ਲਗਾ ਕੇ ਇਹਦੀ ਜਿਹੜੀ ਗਲੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਤੇ ਬਾਜੂ ਦੇ ਉੱਪਰ ਇਦਾਂ ਹੀ ਵਰਕ ਕੀਤਾ ਹੋਇਆ। ਔਰ ਜਿਹੜੇ ਪੱਲੇ ਨੇ ਘੇਰੇ ਦੇ ਉੱਪਰ, ਸੌਰੀ, ਇਹਦੇ ਫਰੰਟ ਤੇ ਤੇ ਬੈਕ ਤੇ ਸੇਮ ਵਰਕ ਕੀਤਾ ਹੋਇਆ, ਤੇ ਫੋਰ ਸਾਈਡ ਹੈ ਜਿਹੜੀ ਇਹਦੀ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੋਇਆ। ਔਰ ਇਹਦੀ ਜਿਹੜੀ ਬਾਟਮ ਹੈ ਉਹਦੀ ਆਪਾਂ ਨੇ ਸਿੰਪਲ ਲੇਸ ਨਾਲ ਡਿਜ਼ਾਈਨਿੰਗ ਕੀਤੀ ਹੈ। ਸਟ੍ਰੇਟ ਬਾਟਮ ਸੀਗੀ ਇਹਦੀ, ਇਦਾਂ ਪਿੰਟੈਕਸ ਪਾ ਕੇ ਆਪਾਂ ਨੇ ਵਿੱਚ ਇੱਕ ਜਿਹੜੀ ਇਹ ਲੇਸ ਦਿੱਤੀ ਹੋਈ ਹੈ। ਠੀਕ ਹੈ ਜੀ। ਦੁਪੱਟਾ ਜਿਹੜਾ ਇਹਦਾ ਆਪਾਂ ਨੇ ਇਹ ਸੈਂਟਰ ਦੇ ਵਿੱਚੋਂ ਪਲੇਨ ਰੱਖ ਕੇ ਲੜ ਜਿਹੜੇ ਮਜੈਂਟਾ ਕਰੇ ਹੋਏ ਨੇ ਤੇ ਇਦਾਂ ਇਹਦੀ ਲੇਸ ਲਗਾਈ ਹੋਈ ਹੈ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪੈਚ ਵਰਕ ਵਾਲਾ।
ਕ੍ਰਸ਼ ਕਾਟਨ ਦਾ ਇਹ ਸੂਟ ਰਹੂਗਾ। ਇੱਦਾਂ ਦੀ ਵੀ ਸ਼ੇਪ ਨੈਕ ਬਣਾਈ ਹੋਈ ਹੈ। ਨੈਕ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਸਿੰਪਲ, ਔਰ ਇਹਦੇ ਜਿਹੜਾ ਬਾਜੂ ਦੇ ਉੱਪਰ ਪੈਚ ਲੱਗਿਆ ਹੋਇਆ। ਇਹ ਜਿਹੜਾ ਇਹਦੀ ਬਾਟਮ ਦਾ ਕੰਮ ਹੈ। ਇਹ ਵੀ ਕਾਫੀ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ। ਇਹਦਾ ਦੁਪੱਟਾ ਹਲੇ ਆਪਾਂ ਨੇ ਰੈਡੀ ਕਰਨਾ ਹੈ, ਆਪਾਂ ਤੁਹਾਨੂੰ ਸ਼ੋਅ ਨਹੀਂ ਕਰ ਸਕਦੇ ਹਾਂ। ਇਹ ਸੀਗਾ ਬਹੁਤ ਹੀ ਸਿੰਪਲ ਜਿਹਾ ਸੂਟ, ਅੱਠ ਸੌ ਪੰਜਾਹ ਦਾ ਸੂਟ ਸੀਗਾ, ਮੈਚਿੰਗ ਸੂਟ ਵਿਦਆਊਟ ਦੁਪੱਟਾ, ਜਿਹੜਾ ਕਿ ਡਿਜ਼ਾਈਨਿੰਗ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਇਹ। ਇਹਦੀ ਨੈਕ ਦੀ ਡਿਜ਼ਾਈਨਿੰਗ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਹੋਈ ਹੋਈ ਹੈ। ਇੱਦਾਂ ਜਿਹੜੀ ਇਹਦੀ ਬਾਜੂ ਦੀ ਡਿਜ਼ਾਈਨਿੰਗ ਹੈ, ਔਰ ਜਿਹੜਾ ਇਹ ਘੇਰੇ ਦੇ ਉੱਪਰ ਆਪਾਂ ਨੇ ਚਿਕਨ ਦਾ ਪੈਚ ਹੈ ਜਿਹੜਾ ਉਹ ਅਟੈਚ ਕੀਤਾ। ਇਹ ਵਾਲੀ ਜਿਹੜੀ ਇਹਦੀ ਬਾਟਮ ਹੈ, ਬਾਟਮ ਦੇ ਵਿੱਚ ਜਿਹੜਾ ਆਪਾਂ ਨੀਚੇ ਇਹਦੇ ਲਾਈਨਿੰਗ ਨਹੀਂ ਲਗਾਈ। ਅਗਰ ਕਸਟਮਰ ਲਾਈਨਿੰਗ ਲਗਵਾਉਣਾ ਚਾਹੁੰਦਾ ਤਾਂ ਆਪਾਂ ਲਗਾ ਵੀ ਦਿੰਦੇ ਹਾਂ, ਬਟ ਇਹਦੇ ਨਾਲ ਇਹਦਾ ਜਿਹੜਾ ਡਿਜ਼ਾਈਨ ਆ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ। ਬਾਟਮ ਬਾਕੀ ਉੱਪਰੋਂ ਪਲੇਨ ਸੀਗੀ, ਸਿਰਫ ਨੀਚੇ ਨੀਚੇ ਚਿਕਨ ਦਾ ਬਾਰਡਰ ਸੀਗਾ ਇਹਦੇ। ਅੱਠ ਸੌ ਪੰਜਾਹ ਦੀ ਮੈਚਿੰਗ ਸੀਗੀ ਆਪਣੇ ਕੋਲੇ, ਜਿਹੜੀ ਕਿ ਬਹੁਤ ਹੀ ਸੋਹਣੀ ਰੈਡੀ ਹੋਈ ਹੈ। ਇਹਦਾ ਨੈਕਲਾਈਨ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਹੈ, ਔਰ ਮਲਟੀ ਕਲਰ ਦਾ ਜਿਹੜਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੈਡੀ ਕੀਤਾ, ਪੀਚ ਮਜੈਂਟਾ ਵਾਈਟ। ਠੀਕ ਹੈ ਜੀ। ਕਸਟਮਰ ਦੀ ਖਾਸ ਚੋਇਸ ਸੀਗੀ ਵੀ ਸਾਨੂੰ ਮਜੈਂਟਾ ਕਲਰ ਜ਼ਿਆਦਾ ਦਿਖਣਾ ਚਾਹੀਦਾ, ਤਾਂ ਕਰਕੇ ਆਪਾਂ ਉੱਦਾਂ ਦਾ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਹੈ ਜਿਹੜਾ ਇਹ ਦੁਪੱਟਾ ਰੈਡੀ ਕੀਤਾ ਇਹਦੇ ਨਾਲ। ਬਹੁਤ ਹੀ ਸੋਹਣਾ ਸੂਟ ਬਣਿਆ ਇਹ ਪ੍ਰਾਈਸ ਦੇ ਅਕੋਰਡਿੰਗ। ਐਵੇਂ ਦੀ ਸਟਿਚਿੰਗ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸਟਿਚਿੰਗ ਪ੍ਰਾਈਸ ਵੀ ਸਾਡਾ ਬਹੁਤ ਜੈਨੂਅਨ ਆ। ਨੈਕਸਟ ਹੈਗਾ ਇਹ ਸੂਟ ਆਪਾਂ ਨੇ ਵਿਦਆਊਟ ਸਟਿਚਿੰਗ ਸੇਲ ਕੀਤਾ। ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੇ ਆ। ਇਦਾਂ ਹੀ ਘੇਰੇ ਦੇ ਉੱਪਰ ਬਣਿਆ ਹੋਇਆ, ਔਰ ਇਹ ਜਿਹੜਾ ਇਹਦਾ ਬਾਜੂ ਦਾ ਕੰਮ ਹੈ। ਠੀਕ ਹੈ ਜੀ। ਦੁਪੱਟੇ ਦੀ ਫਿਨਿਸ਼ਿੰਗ ਆਪਾਂ ਉਹਨਾਂ ਨੂੰ ਕਰਕੇ ਦਿੱਤੀ ਹੈ। ਨੈਟ ਵਾਲਾ ਦੁਪੱਟਾ ਜਿਹੜਾ ਕਿ ਸਿਰਫ ਇੱਕ ਸੌ ਪਚੱਤਰ ਦਾ ਦੁਪੱਟਾ ਇਹ, ਬਾਕੀ ਡਾਈ ਹੈ ਜਿਹੜੀ ਉਹਦੀ ਐਕਸਟਰਾ ਹੋਏਗੀ। ਬਹੁਤ ਹੀ ਸੋਹਣਾ ਦੁਪੱਟਾ ਹੁੰਦਾ ਹੈ, ਲਾਈਟ ਵੇਟ, ਗਰਮੀਆਂ ਦੇ ਹਿਸਾਬ ਨਾਲ ਬਿਲਕੁਲ ਵੀ ਨਹੀਂ ਚੁੱਭਦਾ ਹੈਗਾ। ਜਿਨ੍ਹਾਂ ਨੇ ਵੀ ਸਾਡੇ ਤੋਂ ਐਵੇਂ ਦੇ ਸੂਟ ਰੈਡੀ ਕਰਾਉਣੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ। ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। Thank you.